ਹਾਂਜੀ ਸਰ, ਇਹ ਜਿਹੜੀ ਅ, ਦੱਖਣੀ ਅੱਡਾ ਵਾਲਮੀਕ ਚੌਂਕ ਦੀ ਜਿਹੜੀ ਸਮੱਸਿਆ ਆ, ਕਈ ਕਈ ਦਿਨ ਪਾਣੀ ਇੱਥੇ ਖੜਾ ਰਹਿੰਦਾ, ਦੁਕਾਨਦਾਰਾਂ ਨੂੰ ਬੜੀਆਂ ਪ੍ਰੋਬਲਮਸ ਆ ਰਹੀਆਂ, ਉਹਦਾ ਕੀ ਹੱਲ ਹੋਊਗਾ?
ਅਹ ਅੱਜ ਦੇਖੋ, ਸਾਰਾ ਪ੍ਰਸ਼ਾਸਨ ਨਾਲ ਹੈ, ਐਕਸੀਅਨ ਸਾਹਿਬ, X E N sewer and water supply, S D M ਸਾਹਿਬ ਨਾਲ ਨੇ, ਐਕਸੀਅਨ ਬਿਜਲੀ ਮਹਿਕਮੇ ਵਾਲੇ ਆਪਣੇ ਵਿਨੇ ਕੋਮਲ ਜੀ ਨੇ, ਡੀਐਸਪੀ ਸਾਹਿਬ ਨੇ। ਅਸੀਂ ਸਾਰਿਆਂ ਨੇ ਇਹਦਾ ਜੁਆਇੰਟ ਜਿਹੜਾ ਉਹ ਇੱਥੇ ਆਉਣ ਦਾ ਮਕਸਦ ਇਹੀ ਸੀ ਕਿ ਇਸ ਸਮੱਸਿਆ ਨੂੰ ਹਮੇਸ਼ਾ ਵਾਸਤੇ ਹੱਲ ਕਿਵੇਂ ਕਰਨਾ ਹੈ। ਫੋਰ ਦਾ ਟਾਈਮ ਬੀਇੰਗ ਅੱਜ ਤਾਂ ਅਸੀਂ ਸਿਰਫ ਇੱਥੇ ਪੰਪ ਲਗਾ ਕੇ ਜਿਹੜਾ ਆ ਇਹ ਪਾਣੀ ਇਹਦਾ ਚੱਕ ਕੇ ਅਸੀਂ ਅਗਲੇ ਵੱਡੇ ਸੀਵਰ ਦੇ ਵਿੱਚ ਪਾ ਕੇ ਇਹਨੂੰ ਮੌਕੇ ਦੀ ਰਾਹਤ ਜਿਹੜੀ ਉਹ ਦਿਲਾਵਾਂਗੇ। ਸਾਰੇ ਸ਼ਹਿਰ ਦੇ ਵਿੱਚ ਇਦਾਂ ਹੀ ਕਰ ਰਹੇ ਹਾਂ। ਜਿਹੜਾ ਸਾਡਾ ਇੱਧਰ ਮੁਹੱਲਾ ਸੁੰਦਰ ਨਗਰ ਦੇ ਵਿੱਚ ਵੀ ਕਾਫੀ ਰਾਤ ਪਾਣੀ ਭਰਿਆ ਹੋਇਆ ਸੀ, ਉਹ ਸਾਰਾ ਪੰਪ ਦੇ ਨਾਲ ਚੱਕ ਕੇ ਉਹਨੂੰ ਖਾਲੀ ਕੀਤਾ ਗਿਆ। ਇਸ ਤੋਂ ਪਿੱਛੇ ਜਿਹੜਾ ਅ, ਬਾਜੀਗਰ ਬਸਤੀ ਵਗੈਰਾ ਦਾ ਪਾਣੀ ਜਿਸ ਪਾਸੇ ਤੋਂ ਆ ਰਿਹਾ, ਉਹਨੂੰ ਵੀ ਪੰਪਿੰਗ ਕਰਕੇ ਜਿਹੜਾ ਉਹ ਸੀਵਰ ਦੇ ਵਿੱਚ ਪਾਇਆ ਜਾ ਰਿਹਾ। ਲੇਕਿਨ ਸੀਵਰ ਦੀ ਆਪਣੀ ਇੱਕ ਕਪੈਸਿਟੀ ਆ, ਸਾਡਾ ਜਿਹੜਾ ਟ੍ਰੀਟਮੈਂਟ ਪਲਾਂਟ ਆ ਉਹਦੀ ਆਪਣੀ ਇੱਕ ਕਪੈਸਿਟੀ ਆ। ਅਸੀਂ ਜੇ ਬਹੁਤ ਜ਼ਿਆਦਾ ਉਹਦੇ ਵਿੱਚ ਪਾਈ ਜਾਵਾਂਗੇ ਤਾਂ ਉਹ ਖਿੱਚੂਗਾ ਨਹੀਂ ਪਾਣੀ, ਸਾਡਾ ਇਹ ਪਾਣੀ ਦਾ ਫਿਰ ਕੋਈ ਫਾਇਦਾ ਨਹੀਂ ਹੋਣਾ। ਇੱਥੇ ਅਸੀਂ ਪੰਪ ਸੈੱਟ ਲਾ ਕੇ ਜਿਹੜੇ ਆ, ਐਕਸੀਅਨ ਸਾਹਿਬ ਨੇ ਹਦਾਇਤ ਦੇ ਦਿੱਤੀ ਹੋਈ ਆਪਣੇ ਮੁਲਾਜ਼ਮਾਂ ਨੂੰ ਕਿ ਪੰਪ ਸੈੱਟ ਲਗਾ ਕੇ ਇੱਥੇ ਦਾ ਚੌਂਕ ਨੂੰ ਜਿਹੜਾ ਕਲੀਅਰ ਕੀਤਾ ਜਾਊਗਾ। ਨੈਕਸਟ ਜਿਹੜੀ ਸਾਡੀ ਪ੍ਰਪੋਜ਼ਲ ਬਣੀ ਆ ਕਿ ਇਸ ਸਮੱਸਿਆ ਨੂੰ ਹਮੇਸ਼ਾ ਵਾਸਤੇ ਹੱਲ ਕਰਨ ਵਾਸਤੇ ਇੱਥੇ ਵੱਡੇ ਹੌਜ ਬਣਾ ਕੇ ਇਹਦੇ ਦਾ ਜਿਹੜਾ ਪਾਣੀ ਹਮੇਸ਼ਾ ਥੋੜ੍ਹੀ ਜਿਹੀ ਬਾਰਿਸ਼ ਦੇ ਨਾਲ ਇਕੱਠਾ ਹੋ ਜਾਂਦਾ, ਉਹ ਹੌਜ ਦੇ ਰਾਹੀਂ ਜਿਹੜਾ ਪਾਣੀ ਆ ਉਹਨੂੰ ਅੱਗੇ ਕਨੈਕਟ ਕਰ ਦਿੱਤਾ ਜਾਊਗਾ ਵੱਡੇ ਸੀਵਰ ਦੇ ਨਾਲ, ਤਾਂ ਕਿ ਫੋਰ ਦਾ ਟਾਈਮ ਬੀਇੰਗ ਜਿਹੜੀਆਂ ਇਹ ਉੱਦਾਂ ਵੈਸੇ ਇਹ ਪਿਛਲੇ ਸਮੇਂ ਤੋਂ ਬਣਿਆ ਹੋਇਆ ਇੱਕ ਵੱਡਾ ਪ੍ਰੋਜੈਕਟ ਜਿਹੜਾ ਵੀਹ ਕਰੋੜ ਰੁਪਏ ਦਾ ਪ੍ਰੋਜੈਕਟ ਬਣਿਆ ਸੀ, ਜੇ ਅਸੀਂ ਇਸ ਪਾਣੀ ਨੂੰ ਅ, ਬੇਈਂ ਦੇ ਵਿੱਚ ਲੈ ਕੇ ਜਾਣਾ, ਕਿਉਂਕਿ ਇਹ ਸਾਫ਼ ਸੁਥਰਾ ਮੀਂਹ ਦਾ ਪਾਣੀ ਹੈ, ਇਹਨੂੰ ਅਸੀਂ ਸਿੱਧਾ ਵੀ ਬੇਈਂ ਦੇ ਵਿੱਚ ਪਾ ਜਾ- ਪਾ ਪਾ ਸਕਦੇ ਹਾਂ। ਲੇਕਿਨ ਜਿਹੜੀ ਇਹ ਰੋਜ਼ ਦੀ ਸਮੱਸਿਆ ਆਉਂਦੀ ਆ, ਇਹ ਰੋਜ਼ ਦੀ ਸਮੱਸਿਆ ਜਦੋਂ ਥੋੜ੍ਹਾ ਜਿਹਾ ਵੀ ਬਾਰਿਸ਼ ਹੁੰਦੀ ਆ, ਸਾਰੇ ਸ਼ਹਿਰ ਤੋਂ ਇਲਾਵਾ ਇਹੀ ਇੱਕ ਚੌਕ ਆ ਅ, ਜਿੱਥੇ ਵੱਡੇ ਪੱਧਰ ਦੇ ਉੱਤੇ ਪਾਣੀ ਇਕੱਠਾ ਹੁੰਦਾ। ਇੱਕ ਹੋਰ ਜਿਹੜਾ ਸਾਡਾ ਅ, ਮਾਲੜੀ ਮਾਲੜੀ ਗੇਟ, ਉੱਥੇ ਛੋਟੇ ਬਾਜ਼ਾਰ ਦੇ ਵਿੱਚ ਪਾਣੀ ਜਮ੍ਹਾਂ ਹੁੰਦਾ, ਉਹਦਾ ਵੀ ਅਸੀਂ ਇਹੋ ਜਿਹਾ ਇੱਕ ਪਾਈਪਲਾਈਨ ਪਾ ਕੇ ਉਹਦਾ ਪਾਣੀ ਜਿਹੜਾ ਬਾਹਰ ਕੱਢਣ ਵਾਸਤੇ ਉਹਦੀ ਵੀ ਇੱਕ ਪ੍ਰਪੋਜ਼ਲ ਤਿਆਰ ਕੀਤੀ ਹੈ। ਔਰ ਇਸ ਸਾਰੇ ਕੁਛ ਨੂੰ ਦੇਖਦਿਆਂ ਹੋਇਆਂ, ਕਿਉਂਕਿ ਸੀਵਰੇਜ ਬੋਰਡ ਦੇ ਕੋਲ ਇੱਥੇ ਡੀਸੀ ਸੈੱਟ ਹੈ ਨਹੀਂ ਸੀ, ਐਕਸ਼ਨ ਸਾਹਿਬ ਜਿਹੜੇ ਸਾਡੇ ਵਿਮਨ ਵਿਨੇ ਕੋਮਲ ਜੀ ਆ, ਉਹਨਾਂ ਨੇ ਵੀ ਇਹ ਐਕਸੈਪਟ ਕਰ ਲਿਆ। ਅਸੀਂ ਉਹਨਾਂ ਨੂੰ ਕਿਹਾ ਸੀਗਾ ਕਿ ਸਾਡੀ ਜਿਹੜੀ ਐਸਟੀਪੀ ਦੀ ਲਾਈਟ ਹੈ ਉਹ ਕਿਸੇ ਵੀ ਵੇਲੇ ਇੱਕ ਮਿੰਟ ਲਈ ਵੀ ਬੰਦ ਨਹੀਂ ਹੋਣੀ ਚਾਹੀਦੀ, ਕਿਉਂਕਿ ਜੇ ਉਹ ਚੌਵੀ ਸੱਤ ਚੱਲੇਗਾ ਤੇ ਤਾਂ ਸਾਡੇ ਪਾਣੀ ਜਿਹੜਾ ਸ਼ਹਿਰ ਦਾ ਉਹ ਨਾਲ ਦੀ ਨਾਲ ਨਿਕਲੇਗਾ। ਇਹ ਕਹਿੰਦੇ ਆ ਕਿ ਅਸੀਂ ਹਰ ਸੰਭਵ ਕੋਸ਼ਿਸ਼ ਕਰਾਂਗੇ ਕਿ ਅਸੀਂ ਬੱਤੀ ਕਿਸੇ ਵੇਲੇ ਵੀ ਨਾ ਜਾਵੇ। ਐਕਸ਼ਨ ਸੀਵਰ ਬੋਰਡ ਨੇ ਜਿਹੜੀ ਸਾਨੂੰ ਰਿਕੁਆਇਰਮੈਂਟ ਮੈਨੂੰ ਦਿੱਤੀ ਸੀ ਕਿ ਸਾਨੂੰ ਇੱਕ ਜਨਸੈਟ ਦੀ ਜ਼ਰੂਰਤ ਹੈ, ਇੱਥੇ ਜਨਰੇਟਰ ਨਹੀਂ ਹੈਗਾ। ਸੌ ਕਿਲੋਵਾਟ ਦੇ ਜਨਰੇਟਰ ਦਾ ਜਿਹੜਾ ਸਰਕਾਰ ਨੇ ਫੰਡ ਇਹਨਾਂ ਨੂੰ ਦੇ ਦਿੱਤਾ, ਟੈਂਡਰ ਵੀ ਲੱਗ ਚੁੱਕਿਆ ਔਰ ਉਹ ਕੁਛ ਹੀ ਦਿਨਾਂ ਦੇ ਵਿੱਚ ਟੈਂਡਰ ਖੁੱਲ ਗਿਆ ਤੇ ਸਾਡੇ ਕੋਲ ਇੱਕ ਪਰਮਾਨੈਂਟ ਸੌ ਕਿਲੋਵਾਟ ਦਾ ਜਨਰੇਟਰ ਉੱਥੇ ਆ ਜਾਊਗਾ, ਜਿਹੜਾ ਇਹ ਜਿਹੜੀ ਲਾਈਟ ਦੀ, ਕਿਉਂਕਿ ਲਾਈਟ ਦਾ ਕਿਤੇ ਮੀਂਹ ਚ ਹਨੇਰੀ ਝੱਖੜ ਆ ਗਿਆ ਤੇ ਫਿਰ ਅਸੀਂ ਇਹ ਨਹੀਂ ਹੈਗਾ ਕਿ ਵੀ ਲਾਈਟ ਜਾਣੀ ਨਹੀਂ, ਲਾਈਟ ਜਾਣੀ, ਉਹਦੇ ਵਾਸਤੇ ਜਨਰੇਟਰ ਦੇ ਪ੍ਰਬੰਧ ਹੋ ਗਏ ਨੇ। ਔਰ ਪੰਪ ਸੈੱਟ ਵੀ ਜਿਹੜੇ ਆ ਹੋਰ ਦੋ, ਮੇਰਾ ਖਿਆਲ ਦੋ ਪੰਪ ਸੈੱਟ ਹੋਰ ਨੇ ਔਰ ਦੋ ਸਾਡੇ ਕੋਲ ਜਿਹੜੀਆਂ ਗ੍ਰੈਪਿਕ ਮਸ਼ੀਨਸ, ਜਿਹੜੀਆਂ ਮੇਨ ਹੋਲ ਸਾਫ਼ ਕਰਨ ਵਾਲੀਆਂ ਦੋ ਗ੍ਰਾਫਿਕਸ ਮਸ਼ੀਨਾਂ ਜਿਹੜੀਆਂ, ਉਹ ਵੀ ਸਾਰੇ ਉਹਨਾਂ ਦਾ ਮਤਲਬ ਬਹੁਤ ਜਲਦੀ ਸ਼ਹਿਰ ਦੇ ਵਿੱਚ ਪਹੁੰਚ ਜਾਣਗੀਆਂ। ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਸਾਡੀ ਪੂਰੀ ਕੋਸ਼ਿਸ਼ ਆ ਕਿ ਸ਼ਹਿਰ ਵਾਸੀਆਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਜਿਹੜੀ ਸੀਵਰ ਵੱਲੋਂ ਔਰ ਪਾਣੀ ਇਸ ਤਰ੍ਹਾਂ ਖੜੇ ਹੋਣ ਦੀ ਨਾ ਆਵੇ।
ਕੀ ਕਾਰਨ ਹੈ ਜੀ ਜਿਹੜੇ ਲੋਕਲ ਐਮਸੀ ਆ ਉਹ ਨਹੀਂ ਪਹੁੰਚ ਰਹੇ, ਔਰ ਜਿਹੜੇ ਤੁਹਾਡੇ ਵਲੰਟੀਅਰ ਆ, ਜਿਵੇਂ ਕਿ ਤੁਹਾਡੇ ਪਿੱਛੇ ਸੰਦੀਪ ਟੱਕਰ ਜੀ ਖੜੇ ਆ, ਇਹ ਹੀ ਕੰਮ ਕਰ ਰਹੇ?
ਸੋਹਲ ਸਾਹਿਬ, ਮੈਂ ਚਾਹੂੰਗੀ ਕਿ ਇਹ ਬੈਟਰ ਬੈਟਰ ਰਹੇਗਾ ਕਿ ਇਹ ਸਵਾਲ ਜਿਹੜੇ ਤੁਸੀਂ ਇਕੱਲੇ ਇਕੱਲੇ ਐਮਸੀ ਨੂੰ ਕਰੋ, ਇਹ ਸਵਾਲ ਤੁਸੀਂ ਪ੍ਰਧਾਨ ਨੂੰ ਕਰੋ। ਇਹ ਬੈਟਰ ਰਹੇਗਾ ਕਿ ਇਹਦਾ ਜਵਾਬ ਤੁਸੀਂ ਉਹਨਾਂ ਦੇ ਕੋਲੋਂ ਮੰਗੋ ਕਿ ਤੁਸੀਂ ਜਨਤਾ ਦੇ ਵਿੱਚ ਕਿਉਂ ਨਹੀਂ ਹੋ, ਤੁਸੀਂ ਕਿਉਂ ਨਹੀਂ ਹਰ ਜਗ੍ਹਾ ਦੇ ਉੱਤੇ ਆਪਣੀ ਡਿਊਟੀ ਦੇ ਉੱਤੇ ਪਹੁੰਚਦੇ। ਇਹ ਸਵਾਲ ਤੁਸੀਂ ਜ਼ਰੂਰ ਉਹਨਾਂ ਨੂੰ ਹੀ ਕਰੋ।
ਪ੍ਰਧਾਨ ਜੀ ਤੇ ਇੱਕ ਜੀ ਸੀਵਰੇਜ ਬੋਰਡ ਤੇ ਸੁੱਟ ਦਿੰਦੇ ਵੀ ਸੀਵਰੇਜ ਬੋਰਡ ਮਹਿਕਮਾ ਵੱਖਰਾ ਆ, ਸਾਡਾ ਵੱਖਰਾ ਜੀ, ਸਾਡੇ ਤੇ ਕੰਮ ਨਹੀਂ। ਇੱਕ ਸਾਨੂੰ ਇਹ ਨਹੀਂ ਸਮਝ ਆਉਂਦੀ ਮਹਿਕਮਾ ਕਿਹੜਾ ਆ ਜੀ, ਦੋਨੇ ਐਕਸੀਅਨ ਸਾਹਿਬ ਵੀ ਖੜੇ ਆ। ਇਹ ਜ਼ਰੂਰ ਸ਼ਹਿਰ ਵਾਸੀਆਂ ਨੂੰ ਸਪਸ਼ਟ ਕਰਕੇ ਜਾਓ ਜੀ, ਜਿਹੜਾ ਇਸ ਕੰਮ ਸੀਵਰੇਜ ਬੋਰਡ ਦਾ ਕਿ ਨਗਰ ਕੌਂਸਲ ਨੇ ਕਰਨਾ।
ਬਿਲਕੁਲ। ਬਿਲਕੁਲ, ਜਿਹੜਾ ਇਹ ਕੰਮ ਆ ਉਹ ਸੀਵਰੇਜ ਬੋਰਡ ਦਾ ਆ, ਵਾਟਰ ਸਪਲਾਈ ਦਾ ਕੰਮ ਵੀ ਸੀਵਰੇਜ ਬੋਰਡ ਦਾ ਆ, ਲੇਕਿਨ ਨਗਰ ਕੌਂਸਲ ਕਾਹਦੇ ਵਾਸਤੇ ਹੁੰਦੀ ਆ? ਅਸੀਂ ਪ੍ਰਧਾਨ ਕਿਉਂ ਚੁਣਦੇ ਆ? ਅਸੀਂ ਕੌਂਸਲਰ ਆਪਣੇ ਕਿਉਂ ਚੁਣਦੇ ਆ? ਜੇ ਕੋਈ ਸਾਨੂੰ ਦਿੱਕਤ ਆਉਂਦੀ ਆ, ਇਹਨਾਂ ਦੇ ਨਾਲ, ਮੈਂ ਇਹਨਾਂ ਦੇ ਨਾਲ ਡੀਲ ਕਰ ਰਹੀ ਆ। ਮੇਰੀ ਡੇਲੀ ਮੇਰਾ ਖਿਆਲ ਹੈ ਦਿਹਾੜੀ 'ਚ ਕਿੰਨੀ ਕਿੰਨੀ ਵਾਰੀ ਐਕਸੀਅਨ ਨਾਲ ਗੱਲ ਹੁੰਦੀ ਹੈ, ਐਸਡੀਓ ਨਾਲ ਵੀ ਕਰ ਲੈਂਦੀ ਮੈਂ, ਜੇਈ ਨਾਲ ਵੀ ਕਰ ਲੈਂਦੀ ਆ, ਮੈਂ ਸੈਨੇਟਰੀ ਇੰਸਪੈਕਟਰ ਦੇ ਨਾਲ ਵੀ ਗੱਲ ਕਰ ਲੈਂਦੀ ਆ ਕਿ ਰਾਬਤਾ ਕਿਹਨੇ ਰੱਖਣਾ ਹੈ। ਜੇ ਕੋਈ ਦਿੱਕਤ, ਤੁਸੀਂ ਮਹਿਕਮਿਆਂ ਦੇ ਉੱਤੇ ਗੱਲ ਸੁੱਟ ਕੇ ਬਰੀ ਹੋ ਜਾਓਗੇ, ਇਹ ਤਾਂ ਕੋਈ ਤਰੀਕਾ ਨਹੀਂ ਨਾ ਹੈ। ਜੇ ਕੋਈ ਸ਼ਹਿਰ ਦੇ ਵਿੱਚ ਦਿੱਕਤ ਆਉਂਦੀ ਆ, ਇਹਨਾਂ ਨੂੰ ਸਕੈਨਰ ਥੋੜੀ ਲੱਗੇ ਹੋਏ ਆ ਕਿ ਇਹਨਾਂ ਨੂੰ ਸਮਝ ਆ ਜਾਊਗੀ ਕਿ ਸ਼ਹਿਰ ਦੇ ਕਿਹੜੇ ਕੋਨੇ ਦੇ ਵਿੱਚ ਕਿਹੜੀ ਕੋਈ ਪ੍ਰੋਬਲਮ ਆ। ਫੌਰਨ ਇੱਕ ਐਕਸੀਅਨ ਸਾਹਿਬ ਦੀ ਇੱਕ ਬਹੁਤ, ਮਤਲਬ ਮੈਂ ਕਹਿ ਰਹੀ ਕਿ ਇੱਕ ਬੜਾ ਕਾਬਲ ਅਫਸਰ ਸਾਨੂੰ ਮਿਲਿਆ ਹੋਇਆ। ਇੱਕ ਵੱਡੀ ਸਮੱਸਿਆ ਦੇ ਦਿਓ, ਛੋਟੀ ਸਮੱਸਿਆ ਦੇ ਦਿਓ, ਇਹ ਫੌਰਨ ਉਹਦੇ ਹੱਲ ਵਾਸਤੇ ਨਿਕਲ ਪੈਂਦੇ ਆ ਔਰ ਹੱਲ ਕਰਕੇ ਵੀ ਸਾਨੂੰ ਦਿੰਦੇ ਆ। ਜੇ ਤੁਸੀਂ ਗੱਲ ਹੀ ਨਹੀਂ ਕਰਨੀ, ਤੁਸੀਂ ਆਪਣੇ ਸ਼ਹਿਰ ਦੀਆਂ ਸਮੱਸਿਆਵਾਂ ਕਿਸੇ ਤੱਕ ਪਹੁੰਚਾਉਣੀਆਂ ਹੀ ਨਹੀਂ ਹੈਗੀਆਂ, ਤੇ ਹੱਲ ਕੌਣ ਕਰੇਗਾ?
ਬਿਲਕੁਲ ਰਿਸਪੌਂਸਿਬਿਲਟੀ ਦਿੱਤਾ ਹੋਇਆ। ਇਹ ਇੱਕ ਅਸੀਂ ਉਹਨਾਂ ਨੂੰ ਮਹਿਕਮੇ ਇਹਨਾਂ ਨੂੰ ਡਿਸਟ੍ਰੀਬਿਊਟ ਕੀਤੇ ਹੋਇਆ ਕੌਂਸਲ ਨੇ। ਇਹਦਾ ਮਤਲਬ ਇਹ ਥੋੜੀ ਕਿ ਅਸੀਂ ਸਾਡੀ ਕੋਈ ਰਿਸਪੌਂਸਿਬਿਲਟੀ ਨਹੀਂ ਬਣਦੀ, ਸਾਡੀ ਵੀ ਓਨੀ ਜ਼ਿੰਮੇਵਾਰੀ ਬਣਦੀ ਤਾਂ ਕਿ ਅਸੀਂ ਇਹਨਾਂ ਨੂੰ ਸਮੇਂ-ਸਮੇਂ ਦੇ ਉੱਤੇ ਪ੍ਰੋਬਲਮਸ ਦੇ ਨਾਲ ਅਗਾਹ ਕਰਵਾਉਂਦੇ ਰਹੀਏ।
ਮੈਮ, ਬਰਸਾਤਾਂ ਤੇ ਇਹ ਮਸਲਾ ਹਰ ਸਾਲ ਆਉਣੀਆਂ ਹੀ ਹੁੰਦੀ ਹੈ ਕਿ ਇਹਦੇ ਜਿਹੜੀ ਆਪਾਂ ਸੀਵਰੇਜ ਸਫਾਈ ਜਾਂ ਹੌਦੀ ਦੀ ਸਫਾਈ ਆਪਾਂ ਦੋ ਮਹੀਨੇ ਪਹਿਲਾਂ ਵੀ ਕਰਵਾ ਸਕਦੇ, ਇਹਦੇ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ। ਜਿੱਦਾਂ ਪਿਛਲੇ ਸਾਲ ਤੁਸੀਂ ਕਰਵਾਈਆਂ ਸੀ, ਉਦੋਂ
ਨਗਰ ਕੌਂਸਲ ਨੇ ਕਰਾਉਣੀ
ਮੈਂ ਮੈਂ
ਸਮੱਸਿਆ ਨਹੀਂ ਆਈ।
ਸਫਾਈ ਨਗਰ।
ਫੇਰ ਕਹੂੰਗੀ, ਤੁਸੀਂ ਸਾਰੇ ਕੌਂਸਲਰ ਸਾਹਿਬਾਨਾਂ ਨੂੰ, ਪ੍ਰਧਾਨ ਨੂੰ, ਨਗਰ ਕੌਂਸਲ ਨੂੰ ਇਹ ਸਵਾਲ ਜ਼ਰੂਰ ਪੁੱਛੋ ਕਿ ਹਰ ਕੰਮ ਜਿਹੜਾ ਆ ਉਹ ਐਮਐਲਏ ਤੁਹਾਡੇ ਕੱਲੀ ਕੱਲੀ ਚੀਜ਼ ਆ, ਇਹ ਛੋਟੀਆਂ ਛੋਟੀਆਂ ਚੀਜ਼ਾਂ ਮੈਂ ਹਰ ਕੰਮ ਦੇ ਉੱਤੇ ਕਿਵੇਂ ਇੰਨਾ ਸਮਾਂ ਦੇਵਾਂ? ਮੈਂ ਬਾਕੀ ਹਲਕੇ ਨੂੰ ਵੀ ਟਾਈਮ ਦੇਣਾ, ਬਾਕੀ ਡਿਪਾਰਟਮੈਂਟਸ ਨੂੰ ਵੀ ਟਾਈਮ ਦੇਣਾ, ਔਰ ਮੇਰਾ ਕੰਮ ਜਿਹੜਾ ਨਾ ਉਹ ਪੈਸੇ ਲੈ ਕੇ ਆਉਣਾ ਹੁੰਦਾ, ਉਹ ਮੈਂ ਬਕਾਇਦਾ ਲੈ ਕੇ ਆ ਰਹੀ ਹਾਂ। ਉਹਦੇ ਵਿੱਚ ਕਿਤੇ ਕੋਈ ਪ੍ਰੋਬਲਮ ਨਹੀਂ ਹੈਗੀ, ਫੰਡਸ ਦੀ ਕਮੀ ਨਹੀਂ ਹੈਗੀ। ਔਰ ਬਾਕੀ ਜਿਹੜਾ ਕੰਮ ਹੈ ਉਹ ਕੌਂਸਲ ਦਾ ਕੰਮ ਹੁੰਦਾ। ਔਰ ਮੈਂ ਫਿਰ ਕਹਿਣਾ ਚਾਹੂੰਗੀ, ਸ਼ਹਿਰ ਵਾਸੀਆਂ ਨੂੰ ਅਪੀਲ ਕਰਨਾ ਚਾਹੂੰਗੀ ਕਿ ਅੱਗੇ ਤੋਂ ਤੁਸੀਂ ਆਪਣੇ ਨੁਮਾਇੰਦੇ ਜਿਹੜੇ ਚੁਣਨੇ ਨੇ ਉਹ ਸੇਵਾਦਾਰ ਹੋਣ, ਚੌਵੀ ਘੰਟੇ ਸੇਵਾ ਕਰਨ ਵਾਲੇ ਲੋਕ ਹੋਣ, ਹਰ ਵੇਲੇ ਤੁਹਾਡੇ ਕੰਮਾਂ ਦੀ ਪਹਿਰੇਦਾਰੀ ਕਰਨ ਵਾਲੇ ਲੋਕ ਹੋਣ। ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਗੱਲ ਕਰਦੀ ਹੈ ਕਿ ਜਿਹਨੂੰ ਮਰਜ਼ੀ ਚੁਣ ਲਿਓ, ਲੇਕਿਨ ਚੁਣਿਓ ਕੰਮ ਦੇ ਬੰਦੇ ਜਿਹੜੇ ਤੁਹਾਡੇ ਦੁੱਖ ਦਰਦ, ਤੁਹਾਡੇ ਕੰਮਾਂ ਨੂੰ ਪ੍ਰਾਇੋਰਟੀ ਦੇਵੇ। ਜਿਹੜੇ ਸਿਰਫ ਕਲਗੀਆਂ ਲਾ ਕੇ ਘੁੰਮਣ ਦੇ ਨਾਲ ਜਿਹੜੀ ਨਾ ਉਹ ਡਿਊਟੀ ਪੂਰੀ ਨਹੀਂ ਹੁੰਦੀ।
ਕੱਲ ਮੀਟਿੰਗ ਫੇਰ ਕੈਂਸਲ ਕਰਤੀ ਜੀ ਇਹਨਾਂ ਨੇ, ਜਿਹੜੇ ਮੱਤਿਆਂ ਦੀ ਪਾਈ ਹੋਈ ਸੀ। ਮੀਟਿੰਗ ਰੱਖੀ ਹੋਈ ਸੀ, ਹਾਂਜੀ।
ਮੀਟਿੰਗ ਕੈਂਸਲ ਹੋ ਗਈ? ਚਲੋ, ਹੋ ਸਕਦਾ ਬਾਰਿਸ਼ ਦੀ ਵਜ੍ਹਾ ਦੇ ਨਾਲ ਕੈਂਸਲ ਹੋਈ ਹੋਵੇ ਜਾਂ ਕੋਈ, ਮੇਰੇ ਖਿਆਲ 'ਚ ਜੇ ਰੱਖੀ ਹੋਈ ਸੀ ਮੀਟਿੰਗ ਕਰ ਲੈਣੀ ਚਾਹੀਦੀ ਸੀ। ਐਡੀ ਵੱਡੀ ਕੋਈ ਗੱਲ ਨਹੀਂ, ਕੋਈ ਨਾ ਕੋਈ ਸ਼ਹਿਰ ਦਾ ਕੰਮ ਹੋ ਜਾਂਦਾ। ਮੈਨੂੰ ਐਂ ਲੱਗਦਾ ਕਿ ਉਹਦੇ ਵਿੱਚ ਕਰੋੜ ਕੁ ਰੁਪਇਆ, ਕਰੋੜ ਸਵਾ ਕਰੋੜ ਰੁਪਇਆ ਸਰਕਾਰ ਦਾ ਕਿਸੇ ਪਾਸਿਓਂ ਲੈ ਕੇ ਮੈਂ ਆਂਦਾ ਸੀਗਾ, ਉਹ ਤਿੰਨ ਚਾਰ ਕੰਮ ਉਹਦੇ ਪਾਏ ਹੋਏ ਸੀ। ਹੋ ਸਕਦਾ ਉਸ ਕੰਮ ਦਾ ਕਰਕੇ ਮਤਲਬ ਪ੍ਰੋਬਲਮ ਆ ਗਈ ਹੋਵੇ ਕਿ ਵੀ ਮੀਟਿੰਗ ਹੀ ਕੈਂਸਲ ਕਰ ਦਿਓ।
ਚਰਚਾ ਇਹ ਆ ਵੀ ਇੱਕ ਵਾਰ ਚਰਚਾ ਤਾਂ ਇਹ ਹੈ ਜੀ, ਇੱਕ ਵਾਰ ਚ ਕਹਿੰਦੇ ਸਵਾ ਕੁ ਕਰੋੜ ਰੁਪਇਆ ਲੱਗ ਰਿਹਾ, ਇਸ ਕਰਕੇ ਕੈਂਸਲ।
ਮੈਨੂੰ ਤਾਂ ਨਹੀਂ ਪਤਾ, ਮੈਂ ਤਾਂ ਇਹ ਦੇਖਦੀ ਹਾਂ ਕਿ ਕਿ ਉਹਦੇ ਨਾਲ ਇਹਨਾਂ ਨੂੰ ਕੀ ਦਿੱਕਤ ਹੈ। ਜੇ ਜੇ ਕਿਤੇ ਕਿਸੇ, ਮੈਂ ਕਹਿੰਦੀ ਏ ਬੀ ਸੀ ਡੀ ਕਿਸੇ ਵੀ ਵਾਰਡ ਦੇ ਵਿੱਚ ਜੇ ਵੱਧ ਕੰਮ ਦੀ ਜ਼ਰੂਰਤ ਆ ਤੇ ਇਹ ਤਕਲੀਫ ਕਿਉਂ ਆ? ਮੈਨੂੰ ਬਿਲਕੁਲ ਇਹਨਾਂ ਦੀ ਇਹ ਸਾਇੰਸ ਸਮਝ ਨਹੀਂ ਆਉਂਦੀ ਕਿ ਵੀ ਜਿਹੜਾ ਵੀ ਪੈਸਾ ਆਵੇ ਉਹ ਪਰਚੂਨ ਵਾਂਗ ਵੰਡ, ਇਹ ਵੰਡੇ, ਇਹ ਵੰਡ ਵੰਡ ਕੇ ਹੀ ਬੇੜਾ ਗਰਕ ਕੀਤਾ ਇਹਨਾਂ ਨੇ। ਤੁਹਾਡੇ ਕੋਲ ਫੰਡ ਆਇਆ, ਜਿੱਥੇ ਜ਼ਰੂਰਤ ਹੈ ਉੱਥੇ ਸਾਰਾ ਫੰਡ ਲਾ ਦਿਓ, ਜਿੱਥੇ ਦੂਸਰੀ ਵਾਰੀ ਤੁਹਾਨੂੰ ਜ਼ਰੂਰਤ ਹੈ ਉੱਥੇ ਸਾਰਾ ਫੰਡ ਲਾ ਦਿਓ। ਇਹ ਜਿਹੜਾ ਦੋ ਲੱਖ ਇਹਨੂੰ ਦੇਤਾ, ਚਾਰ ਲੱਖ ਇਹਨੂੰ ਦੇਤਾ, ਪੰਜ ਲੱਖ ਇਹਨੂੰ ਦੇਤਾ, ਇਸ ਪੈਸੇ ਦਾ ਕੋਈ ਮਾਇਨਾ ਹੈ? ਇਹਦੇ ਨਾਲ ਕੋਈ ਕੰਮ ਸਿਰੇ ਲੱਗਦਾ? ਲੱਖ ਦੇ ਨਾਲ ਤੇ ਤੁਸੀਂ ਇੱਕ ਗਲੀ ਦੀ ਸਫਾਈ ਵੀ ਨਹੀਂ ਹੁੰਦੀ ਅੱਜ ਕੱਲ੍ਹ, ਠੀਕ ਹੈ ਨਾ? ਇੱਕ ਕਰੋੜ ਦੇ ਨਾਲ ਇੱਕ ਕਰੋੜ ਕੁਛ ਲੱਖ ਰੁਪਈਆ ਕਿੰਨੇ ਕੰਮ ਹੋ ਜਾਣਗੇ? ਤਿੰਨ ਕੰਮ ਸੀ। ਜੇ ਤਿੰਨ ਕੰਮ ਇੱਕ ਸਾਈਡ ਦੇ ਹੋ ਜਾਣਗੇ, ਦੂਸਰੀ ਵਾਰੀ ਅਗਲੇ ਦੀ ਵਾਰੀ ਨਹੀਂ ਆਉਗੇ। ਇਹ ਜਿਹੜੀਆਂ ਮਤਲਬ ਇਹ ਮਾੜੀਆਂ ਤੇ ਬਦਨੀਅਤਾਂ ਆ, ਇਹ ਮਤਲਬ ਇੰਨੀ ਘਟੀਆ ਰਾਜਨੀਤੀ ਜਿਹੜੀ ਆ ਨਾ, ਇਹ ਇਹਨਾਂ ਨੂੰ ਲੈ ਕੇ ਡੁੱਬੂਗੀ। ਮੈਂ ਸਾਰੇ ਸ਼ਹਿਰ ਨੂੰ ਤੁਹਾਡੇ ਰਾਹੀਂ ਪਹੁੰਚ ਜਾਣਾ ਕਿ ਬਈ ਤੁਸੀਂ ਸਮਝ ਜਾਇਓ, ਸੰਭਲ ਜਾਇਓ ਕਿ ਤੁਸੀਂ ਕਿਹੋ ਜਿਹੇ ਨੁਮਾਇੰਦੇ ਅੱਗੋਂ ਤੋਂ ਚੁਣਨੇ।
ਮੈਮ, ਇੱਕ ਹੋਰ ਸਵਾਲ ਸੀ ਕਿ ਬਾਥਰੂਮ ਚਾਰ ਪੰਜ ਬਣਾਏ ਸ਼ਹਿਰ ਦੇ ਵਿੱਚ, ਉਹ ਸਾਰੇ ਲੌਕ ਕੀਤੇ ਹੋਏ ਆ, ਬਣਾਉਣ ਦਾ ਕੀ ਫਾਇਦਾ ਜੇ ਉਹ ਲੋਕ ਖੋਲ੍ਹਣੇ ਨਹੀਂ ਪਬਲਿਕ?
ਧੰਨਵਾਦ। ਦੇਖੋ, ਇਦਾਂ ਹੀ ਸਾਰੇ ਕੈਮਰੇ ਲਓ, ਲੈ ਕੇ ਕੌਂਸਲ ਦੇ ਵਿੱਚ ਜਾਓ, ਪ੍ਰਧਾਨ ਨੂੰ ਸਵਾਲ ਕਰੋ, ਤੁਸੀਂ ਆਪਣੇ ਜਿਹੜੇ ਕੌਂਸਲਰ ਆ ਉਹਨਾਂ ਨੂੰ ਸਵਾਲ ਕਰੋ ਕਿ ਜਿੰਦੇ ਕਿਉਂ ਲਾਏ, ਠੀਕ ਹੈ ਨਾ? ਹੁਣ ਬਾਥਰੂਮ ਵੀ ਮੇਰੇ ਤੋਂ ਖੁਲਵਾਓਗੇ?